ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 12 ਕੁੰਡੇ ਪਾਏ ਆ ਜੀ। ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਡਿਜ਼ਾਈਨ ਬਹੁਤ ਸੋਹਣਾ ਤੇ ਬਹੁਤ ਹੀ ਸੌਖਾ ਹੈ ਜੀ। ਤੇ ਡਿਜ਼ਾਈਨ ਬਣਾਓ ਤੁਸੀਂ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਕੋਈ ਵੀ ਤੁਸੀਂ ਪ੍ਰੋਜੈਕਟ ਬਣਾਉਣਾ ਚਾਹੁੰਦੇ ਹੋ, ਉਹਦੇ ਤੇ ਹੀ ਇਹ ਅਪਲਾਈ ਹੋਊਗਾ ਜੀ। ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਜ਼ਰੂਰ ਟਰਾਈ ਕਰਿਓ ਤੇ ਵੀਡੀਓ ਪੂਰੀ ਦੇਖਿਓ। ਆਪਾਂ ਆਹ ਉਲਟੇ ਕੁੰਡੇ ਸਿਲਾਈ ਪਾਈ ਹੈ ਜੀ, ਆਪਾਂ ਉਲਟੇ ਸਿਲਾਈ ਬਣਾ ਲੈਂਦੇ ਹਾਂ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਉਲਟੀ ਸਿਲਾਈ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਤੇ ਡਿਜ਼ਾਈਨ ਤਾਂ ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ ਜੀ, ਹੱਦੋਂ ਵੱਧ ਸੋਹਣਾ ਤੇ ਬਹੁਤ ਹੀ ਪਸੰਦ ਆਉਣ ਵਾਲਾ ਜੀ। ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਆਪਾਂ ਇਹ ਇੱਕ ਕੁੰਡਾ ਲਾਇਆ, ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾਵਾਂਗੇ, ਆਹ ਵਾਲਾ ਕੁੰਡਾ ਤਾਰ ਲਾਂਗੇ ਤੇ ਇਹਨੂੰ ਇਸ ਤਰ੍ਹਾਂ ਵਲ ਪਾ ਕੇ ਅਗਲਾ ਕੁੰਡਾ ਬਣਾ ਲਵਾਂਗੇ। ਤੇ ਹੁਣ ਆਪਣੇ ਆਹ ਦੋ ਕੁੰਡੇ ਹੀ ਹੋ ਗਏ ਜੀ ਡਿਜ਼ਾਈਨ ਦੇ, ਇਹਨੂੰ ਛੱਡ ਕੇ ਆਹ ਵਾਲੇ ਦੋ ਕੁੰਡੇ ਡਿਜ਼ਾਈਨ ਦੇ ਹੋ ਗਏ। ਅਗਲਾ ਕੁੰਡਾ ਫਿਰ ਆਪਾਂ ਇਸ ਤਰ੍ਹਾਂ ਵਲ ਪਾ ਕੇ ਲਾਹ ਲੈਣਾ ਤੇ ਇਸ ਤਰ੍ਹਾਂ ਉੱਪਰੋਂ ਦੀ ਵਲ ਪਾ ਕੇ ਅਗਲਾ ਕੁੰਡਾ ਆਪਾਂ ਉਲਟਾ ਬਣਾ ਲੈਣਾ। ਇਸ ਤਰ੍ਹਾਂ ਉਲਟਾ ਬਣਾ ਲੈਣਾ ਕੁੰਡਾ। ਇਸ ਕੁੰਡੇ ਨੂੰ ਪਹਿਲਾਂ ਉਤਾਰ ਲੈਣਾ, ਵਲ ਪਾ ਕੇ ਧਾਗਾ ਆਪਣੇ ਵੱਲ ਕਰਕੇ ਕੁੰਡਾ ਉਲਟਾ ਬਣਾ ਲੈਣਾ। ਆਹ ਕੁੰਡਾ ਉਤਾਰ ਕੇ ਤੇ ਆਹ ਕੁੰਡਾ ਆਪਾਂ ਇਸ ਤਰ੍ਹਾਂ ਬਣਾ ਲਾਂਗੇ। ਇਹਨੂੰ ਆਪਾਂ ਸਿੱਧਾ ਵੀ ਉਲਟਾ ਵੀ ਬਣਾ ਸਕਦੇ ਹਾਂ ਜੀ। ਧਾਗਾ ਆਪਣੇ ਵੱਲ ਕਰਕੇ ਉਲਟਾ ਬਣਾ ਲਿਆ। ਉਲਟੀ ਸਾਈਡ ਤੋਂ ਫਿਰ ਆਪਾਂ ਇਸ ਕੁੰਡੇ ਨੂੰ ਇਸ ਤਰ੍ਹਾਂ ਤਾਰ ਲੈਣਾ ਵਲ ਪਾ ਕੇ। ਉਧਰ ਜਿਹੜਾ ਆਪਾਂ ਕੁੰਡਾ ਉਲਟਾ ਬਣਾਇਆ ਸੀ, ਇੱਧਰੋਂ ਹੁਣ ਆਪਾਂ ਉਲਟਾ ਬਣਾ ਲੈਣਾ। ਜਿਹਦੇ ਵਲ ਪਾਇਆ ਸੀ ਉਹ 'ਤੇ ਆਪਾਂ ਫਿਰ ਵਲ ਪਾ ਲੈਣਾ। ਜਿਹੜਾ ਕੁੰਡਾ ਆਪਾਂ ਉਧਰ ਉਲਟਾ ਬਣਾਇਆ ਸੀ, ਆਪਾਂ ਹੁਣ ਇੱਧਰ ਉਲਟੇ ਪਾਸੇ ਉਲਟਾ ਬਣਾ ਲੈਣਾ। ਦੋਨਾਂ ਪਾਸੇ ਸਿਲਾਈ ਉਲਟੀ ਬਣੂਗੀ। ਇੱਕ ਕੁੰਡਾ ਬਣਾਉਣਾ ਉਲਟਾ, ਇੱਕ ਤੇ ਆਪਾਂ ਵਲ ਪਾ ਕੇ ਲਾਹ ਲੈਣਾ।
ਇੱਧਰ ਹੁਣ ਆਪਾਂ ਕੁੰਡਾ ਉਲਟਾ ਬਣਾ ਲਿਆ, ਇਹਨੂੰ ਆਪਾਂ ਫਿਰ ਲਾਹ ਲਵਾਂਗੇ। ਇਸ ਕੁੰਡੇ ਨੂੰ ਉਲਟਾ ਬਣਾ ਲਵਾਂਗੇ ਅਤੇ ਫਿਰ ਵਲ ਪਾ ਕੇ ਅਗਲਾ ਕੁੰਡਾ ਉਲਟਾ ਬਣਾ ਲਵਾਂਗੇ। ਇਹ ਸਿੱਧੇ ਪਾਸੇ ਆਪਾਂ ਜਿਹੜੀ ਪਹਿਲਾਂ ਸਿਲਾਈ ਬਣਾਈ ਸੀ ਉਹ। ਇੱਧਰੋਂ ਫਿਰ ਆਪਾਂ ਇਸ ਤਰ੍ਹਾਂ ਹੀ ਬਣਾਉਣੀ ਸਿਲਾਈ। ਚਾਰ ਸਿਲਾਈਆਂ ਹੋ ਗਈਆਂ ਜੀ ਆਪਣੀਆਂ ਇਹ। ਹੁਣ ਆਪਣੇ ਆ ਗਏ ਜੀ ਪੰਜਵੀਂ ਸਿਲਾਈ ਤੇ ਅਖੀਰਲੀ। ਹੁਣ ਆਪਾਂ ਇੱਕ ਕੁੰਡਾ ਤਾਰਿਆ, ਆਹ ਕੁੰਡਾ ਆਪਾਂ ਸਿੱਧਾ ਬਣਾ ਲਿਆ। ਹੁਣ ਆਪਣੇ ਜਿਹੜੇ ਆਹ ਪੰਜ ਕੁੰਡੇ ਆਪਣੇ ਕੋਲੇ, ਦੇਖੋ ਪੰਜ ਧਾਗੇ ਆ, ਚਾਰ ਤਾਂ ਆਪਾਂ ਵਲ ਪਾਏ ਤੇ ਇੱਕ ਆਪਣਾ ਕੁੰਡਾ ਪੰਜਵਾਂ। ਤੇ ਇਹਨੂੰ ਆਪਾਂ ਇਸ ਤਰ੍ਹਾਂ ਬਣਾ ਲੈਣਾ ਜੀ। ਅਗਲਾ ਕੁੰਡਾ ਆਪਾਂ ਇਸ ਤਰ੍ਹਾਂ ਬਣਾ ਲੈਣਾ। ਇਹਨਾਂ ਨੂੰ ਪੰਜਾਂ ਨੂੰ ਵੀ ਆਪਾਂ ਇਕੱਠੇ ਸਿੱਧੇ ਬਣਾ ਲੈਣਾ, ਇੱਕ ਕੁੰਡਾ ਬਣਾ ਦੇਣਾ ਪੰਜਾਂ ਦਾ। ਹੁਣ ਆਪਾਂ ਆਹ ਸਿਲਾਈ ਉਲਟੀ ਬਣਾਵਾਂਗੇ। ਇੱਥੇ ਆਪਾਂ ਬੇਸ ਦੇਣ ਵਾਸਤੇ ਆਪਣੀ ਮਰਜ਼ੀ ਨਾਲ ਸਿਲਾਈਆਂ ਪਾ ਸਕਦੇ ਹਾਂ, 4 ਵੀ ਪਾ ਸਕਦੇ ਹਾਂ, 6 ਵੀ, ਜਿੰਨੀ ਤੁਹਾਡੀ ਮਰਜ਼ੀ ਹੈ ਤੁਸੀਂ ਉਨੇ ਸਿਲਾਈਆਂ ਪਾ ਸਕਦੇ ਹੋ।
ਆਪਾਂ ਇੱਥੇ 4 ਸਿਲਾਈਆਂ ਹੀ ਬਣਾਈਆਂ ਜੀ, ਆ ਦੇਖੋ। ਤੇ ਆਪਾਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਨੇ ਆ। ਆਹ ਵਾਲਾ ਕੁੰਡਾ ਆਪਾਂ ਤਾਰਿਆ, ਆਹ ਵਾਲਾ ਕੁੰਡਾ ਉਲਟਾ ਬਣਾਵਾਂਗੇ, ਅਗਲਾ ਕੁੰਡਾ ਤਾਰਾਂਗੇ, ਇਸ ਤਰ੍ਹਾਂ ਵਲ ਪਾ ਕੇ ਕੁੰਡਾ ਉਲਟਾ ਬਣਾਉਂਦੇ ਜਾਵਾਂਗੇ। ਅਗਲਾ ਇੱਕ ਕੁੰਡਾ ਤਾਰ ਕੇ ਉਹਦੇ ਉੱਤੋਂ ਇਸ ਤਰ੍ਹਾਂ ਵਲ ਪਾਵਾਂਗੇ, ਅੱਗੇ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ ਸਿੱਧੇ ਪਾਸੇ। ਉਲਟੇ ਪਾਸੇ ਤੋਂ ਵੀ ਆਪਾਂ ਇਸੇ ਤਰ੍ਹਾਂ ਹੀ ਕਰਨਾ ਹੈ। ਜਿਹੜੇ ਕੁੰਡੇ 'ਤੇ ਆਪਾਂ ਵਲ ਪਾਇਆ ਉਹ 'ਤੇ ਵਲ ਪਾ ਕੇ ਅਗਲਾ ਕੁੰਡਾ ਆਪਾਂ ਉਲਟਾ ਬਣਾ ਲੈਣਾ। ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਸਿੱਧੇ ਪਾਸੇ ਹੁਣ ਆਪਾਂ ਇਹਨਾਂ ਨੂੰ ਸਾਰੇ ਕੁੰਡਿਆਂ ਨੂੰ ਸਿੱਧੇ ਸਿੱਧੇ ਬਣਾ ਲੈਣਾ। ਆਹ ਜਿਹੜੇ ਆਪਾਂ ਵਲ ਪਾਏ ਕੁੰਡੇ, ਇਹਨਾਂ ਨੂੰ ਵੀ ਆਪਾਂ ਪੰਜਾਂ ਦਾ ਇੱਕ ਕਰ ਦੇਣਾ।
ਲਓ ਜੀ, ਇਸ ਤਰ੍ਹਾਂ ਬਣ ਕੇ ਡਿਜ਼ਾਈਨ ਤਿਆਰ ਹੁੰਦਾ। ਕੋਈ ਕਿੰਨਾ ਸੋਹਣਾ ਲੱਗਦਾ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਆਪਾਂ ਇੱਥੇ ਥੋੜ੍ਹਾ ਜਿਹਾ ਬੇਸ ਘੱਟ ਰੱਖਿਆ, 4 ਸਿਲਾਈਆਂ ਬਣਾਈਆਂ, ਇੱਥੇ ਆਪਾਂ 6 ਸਿਲਾਈਆਂ ਬਣਾ ਕੇ ਤੇ ਆ ਬਣਾਇਆ ਜੀ। ਦੇਖੋ ਕਿੰਨਾ ਸੋਹਣਾ ਲੱਗਦਾ। ਇਸ ਤਰ੍ਹਾਂ ਜੇ ਜ਼ਿਆਦਾ ਤੁਸੀਂ ਰੱਖਣਾ ਚਾਹੁੰਦੇ ਹੋ ਤਾਂ ਜ਼ਿਆਦਾ ਵੀ 8 ਸਿਲਾਈਆਂ ਵੀ ਬਣਾ ਸਕਦੇ ਆਪਾਂ, ਉਹ ਆਪਣੀ ਮਰਜ਼ੀ ਹੈ ਜੀ। ਇਹ ਦੇਖੋ ਕਿੰਨਾ ਸੋਹਣਾ ਲੱਗਦਾ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ, ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬੋਲਣ 'ਚ ਗਲਤੀ ਹੋ ਜਾਂਦੀ ਹੈ ਜੀ, ਮਾਫੀ ਚਾਹੁੰਦੇ ਹਾਂ। ਤੇ ਹੋਰ ਵੀਡੀਓ ਬਹੁਤ ਚੰਗੀਆਂ ਹੁੰਦੀਆਂ, ਸੋਹਣੀਆਂ ਹੁੰਦੀਆਂ, ਡਿਜ਼ਾਈਨ ਵੀ ਬਹੁਤ ਸੋਹਣੇ ਹੁੰਦੇ, ਤੇ ਜ਼ਰੂਰ ਪੂਰੀ ਵੀਡੀਓ ਦੇਖਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।